Akali Dal Amritsar ਦੇ ਆਗੂਆਂ ਨੂੰ ਪੁਲਿਸ ਨੇ ਲਿਆ ਕਸਟਡੀ। ਮੁਕੇਰੀਆਂ ਰੇਲਵੇ ਸਟੇਸ਼ਨ ਤੇ ਰੇਲਾਂ ਰੋਕਣ ਦਾ ਸੀ ਪਲਾਨ, ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕੀਤਾ ਪਲਾਨ ਫੇਲ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕਰਨ ਦੇ ਮਾਮਲੇ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਮਾਤਾ ਦੇ ਵੱਲੋਂ ਭੁੱਖ ਹੜਤਾਲ ਜਾਰੀ ਰੱਖੀ ਜਾ ਰਹੀ ਹੈ, ਤਾਂ ਦੂਜੇ ਪਾਸੇ ਅੱਜ ਮੁਕੇਰੀਆਂ ਦੇ ਰੇਲਵੇ ਸਟੇਸ਼ਨ ਤੇ ਅਕਾਲੀ ਦਲ ਅੰਮ੍ਰਿਤਸਰ ਦੇ ਕੁਝ ਆਗੂਆਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਪ੍ਰੋਟੈਸਟ ਦੀ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧ ਦੇ ਵਿੱਚ, ਪਰ ਪੁਲਿਸ ਨੂੰ ਇਸ ਦੀ ਜਾਣਕਾਰੀ ਜਿਵੇਂ ਹੀ ਲੱਗਦੀ ਹੈ ਤਾਂ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ। ਦਰਅਸਲ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਪ੍ਰੋਟੈਸਟ ਕਰਨ ਦੀ, ਮੁਕੇਰੀਆਂ ਰੇਲਵੇ ਸਟੇਸ਼ਨ ਤੇ ਰੇਲਾਂ ਨੂੰ ਰੋਕਿਆ ਜਾਣਾ ਸੀ, ਪਰ ਇਸ ਦੀ ਜਾਣਕਾਰੀ ਪੁਲਿਸ ਨੂੰ ਮਿਲ ਜਾਂਦੀ ਹੈ ਕਿ ਕੁਝ ਆਗੂਆਂ ਦੇ ਵੱਲੋਂ ਰੇਲਾਂ ਰੋਕਣ ਦਾ ਇਹ ਪਲਾਨ ਹੈ ਤੇ ਪੁਲਿਸ ਮੌਕੇ ਤੇ ਹੀ ਪਹੁੰਚ ਜਾਂਦੀ ਹੈ ਤੇ ਪਲਾਨ ਨੂੰ ਫੇਲ ਕਰ ਦਿੰਦੀ ਹੈ ਤੇ ਅਕਾਲੀ ਦਲ ਅੰਮ੍ਰਿਤਸਰ ਦੇ ਕੁਝ ਆਗੂਆਂ ਨੂੰ ਆਪਣੀ ਕਸਟਡੀ ਦੇ ਵਿੱਚ ਪੁਲਿਸ ਦੇ ਵੱਲੋਂ ਲੈ ਲਿਆ ਗਿਆ ਹੈ ਤੇ ਪੁਲਿਸ ਇਸ ਵਕਤ ਨਾਲ ਲੈ ਕੇ ਜਾਂਦੀ ਹੋਈ ਨਜ਼ਰ ਵੀ ਆ ਰਹੀ ਹੈ।
ਅ, ਅੱਜ ਅ, ਸੀਗੀ ਰੇਲਵੇ ਦੇ ਬਲੌਕ ਕਰਨ ਦੀ ਇੱਕ ਕਾਲ ਆਈ ਹੋਈ ਸੀਗੀ। ਉਹਦੇ ਸੰਬੰਧ ਵਿੱਚ ਸਾਰਿਆਂ ਨੂੰ ਬਰੀਫ ਕੀਤਾ ਗਿਆ ਸੀ ਵੀ ਰੇਲਵੇ ਲਾਈਨਾਂ ਦੇ ਉੱਤੇ ਕਿਸੇ ਨੂੰ ਵੀ ਬਲੌਕ ਕਰਨ ਦੀ ਇਜਾਜ਼ਤ ਨਹੀਂ ਹੈਗੀ, ਕਿ- ਕਿਉਂਕਿ ਬਹੁਤ ਸਾਰੀਆਂ ਸਵਾਰੀਆਂ ਔਰ ਬਹੁਤ ਸਾਰੇ, ਕਿਉਂਕਿ ਇਹ ਰੂਟ ਜਿਹੜਾ ਹੈਗਾ ਆ ਜੰਮੂ ਕਸ਼ਮੀਰ ਨੂੰ ਜਾਂਦਾ ਔਰ ਇਹਨੂੰ ਬੰਦ ਨਹੀਂ ਕੀਤਾ ਜਾ ਸਕਦਾ। ਉਹਦੇ ਸੰਬੰਧ ਵਿੱਚ ਫਿਰ ਵੀ ਕੁਝ ਲੋਕ ਆ ਗਏ ਸੀਗੇ, ਕਰੀਬ ਤੀਹ ਬੱਤੀ ਦੇ ਲਾਗੇ ਹੈਗੇ ਸੀ। ਉਹਨਾਂ ਨੂੰ ਅਸੀਂ ਪ੍ਰੀਵੈਂਟਿਵ ਲਈ ਰਾਉਂਡ ਅਪ ਕੀਤਾ ਹੈ।
ਸਰ, ਕਿਹੜੀ ਕਿਹੜੀ ਜਗ੍ਹਾ ਤੋਂ ਕੀਤਾ?
ਆ ਮੁਕੇਰੀਆਂ ਸੀਗੇ, ਕੋਈ ਰੇਲਵੇ ਸਟੇਸ਼ਨ ਦੇ ਲਾਗੇ ਸੀ, ਇੱਕ ਉਹ ਫਾਟਕ ਹੈਗਾ ਜਿਹੜਾ ਸ਼ੂਗਰ ਮਿਲ ਦੇ ਲਾਗੇ, ਉੱਥੇ ਸੀਗੇ ਕੁਝ ਬੰਦੇ। ਇਹਨਾਂ ਸਾਰਿਆਂ ਨੂੰ ਅਸੀਂ ਪ੍ਰੀਵੈਂਟਿਵ ਐਕਸ਼ਨ ਲਈ ਰਾਉਂਡ ਅਪ ਕੀਤਾ ਹੈ।
ਇਹ ਸਰ ਕਿਹਨਾਂ ਵੱਲੋਂ ਕਾਲ ਸੀ ਔਰ ਇਹ ਕਿਸ ਬੰਦ ਸੰਬੰਧੀ,
ਇਹਦੀ ਇਹਦੀ ਜਿਹੜੀ ਕਾਲ ਸੀਗੀ ਅ, ਅਕਾਲੀ ਦਲ ਸ਼ਾਇਦ ਅੰਮ੍ਰਿਤਸਰ ਮਾਨ ਗਰੁੱਪ ਦਾ ਸੀਗੀ ਇਹ ਕਾਲ।
ਇਹ ਕਿਸ ਮੰਗ ਨੂੰ ਲੈ ਕੇ ਸੀ ਜੀ?
ਇਹਨਾਂ ਦਾ ਸੀਗਾ ਜਿਹੜਾ ਅ, ਅੰਮ੍ਰਿਤਪਾਲ ਨੂੰ ਰਿਲੇਟਡ ਜਿਹੜਾ ਹੈਗਾ ਸੀਗਾ ਧਰਨਾ ਚੱਲ ਰਿਹਾ ਅੰਮ੍ਰਿਤਸਰ, ਉਹਦੇ ਰਿਲੇਟਡ ਸੀ।
ਮੁਕੇਰੀਆਂ ਤੋਂ ਅਰਜੁਨ ਜੈਨ ਦੇ ਨਾਲ Chardikla Time T V bureau report.